ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ। ਪੰਜਾਬ ਜਿਹੜਾ ਇਸ ਟਾਈਮ ਜਲ ਥਲ ਹੋ ਚੁੱਕਾ ਹੈ ਔਰ ਪੰਜਾਬ ਦੇ ਕਈ ਵੱਡੇ ਛੋਟੇ ਸ਼ਹਿਰ ਜਿਹੜੀ ਹੜ੍ਹ ਦੀ ਮਾਰ ਥੱਲੇ ਆ ਚੁੱਕੇ ਨੇ। ਰੱਬ ਵੀ ਇਸ ਟਾਈਮ ਪੰਜਾਬੀਆਂ ਦਾ ਪੂਰਾ ਇਮਤਿਹਾਨ ਲੈ ਰਿਹਾ ਆ ਤੇ ਪੰਜਾਬੀ ਹਮੇਸ਼ਾ ਹਰ ਤਰ੍ਹਾਂ ਦਾ ਇਮਤਿਹਾਨ ਦੇਣ ਲਈ ਤਿਆਰ ਰਹਿੰਦੇ ਨੇ। ਹੜ੍ਹ ਦੀ ਮਾਰ ਅਜਿਹੀ ਪਈ ਹੈ ਕਿ ਇਨਸਾਨ ਦੇ ਨਾਲ ਨਾਲ ਪਸ਼ੂ ਪੰਛੀ ਵੀ ਪਰੇਸ਼ਾਨ ਹੋ ਗਏ ਨੇ। ਪਿੰਡਾਂ ਦੇ ਪਿੰਡ ਪਾਣੀ ਵਿੱਚ ਡੁੱਬ ਰਹੇ ਨੇ। ਪੰਜਾਬ ਦੀਆਂ ਕਈ ਛੋਟੀਆਂ ਵੱਡੀਆਂ ਧਾਰਮਿਕ ਅਤੇ ਸਮਾਜਿਕ ਸੁਸਾਇਟੀਆਂ ਸੇਵਾ ਲਈ ਅੱਗੇ ਆ ਰਹੀਆਂ ਨੇ ਤੇ ਇਸ ਦੇ ਨਾਲ ਨਾਲ ਹੀ ਜਿਹੜੀ ਸਾਡੀ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਹੈ ਜਾਂ ਫਿਲਮੀ ਆਰਟਿਸਟ ਨੇ, ਉਹ ਭਾਵੇਂ ਬਾਲੀਵੁੱਡ ਹੋਵੇ ਜਾਂ ਪੋਲੀਵੁੱਡ ਹੋਵੇ, ਜਿਹੜੇ ਪੰਜਾਬ ਦੇ ਨਾਲ ਸੇਕ ਰੱਖਦੇ ਨੇ, ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਹੈ, ਉਹ ਅੱਗੇ ਆ ਗਏ ਨੇ, ਉਹ ਅੱਗੇ ਵੱਧ ਗਏ ਨੇ। ਤੇ ਅਜਿਹੇ ਕਈ ਵੱਡੇ ਛੋਟੇ ਕਲਾਕਾਰ ਨੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਗੱਲ ਕਰ ਰਿਹਾ ਵਾਂ ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਬਾਬਾ ਬੋਹੜ ਕਹੇ ਜਾਣ ਵਾਲੇ ਗੁਰਦਾਸ ਮਾਨ ਜੀ ਦੀ। ਗੁਰਦਾਸ ਮਾਨ ਨੇ ਇੱਕ ਪੋਸਟ ਵਿੱਚ ਕਿਹਾ ਹੈ ਕਿ ਮੈਂ ਤਕਰੀਬਨ 25 ਲੱਖ ਰੁਪਈਆ ਰਾਸ਼ੀ ਜਿਹੜੀ ਹੈ ਉਹ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਲਾਵਾਂਗਾ ਤੇ ਤਕਰੀਬਨ 5 ਲੱਖ ਰੁਪਈਆ ਦਵਾਈਆਂ ਵਾਸਤੇ ਦੇਵਾਂਗਾ। ਅਜਿਹੇ ਕਈ ਕਲਾਕਾਰ ਨੇ। ਗੁਰਦਾਸ ਮਾਨ ਦੇ ਨਾਲ ਨਾਲ ਜੇ ਅਸੀਂ ਗੱਲ ਕਰੀਏ ਜਸਵੀਰ ਜੱਸੀ, ਜਸਵੀਰ ਜੱਸੀ ਵੀ ਪਿਛਲੇ ਕਈ ਦਿਨਾਂ ਤੋਂ ਗਰਾਊਂਡ ਜ਼ੀਰੋ ਉੱਪਰ ਘੁੰਮ ਰਹੇ ਨੇ ਤੇ ਆਪਣੇ ਵੱਲੋਂ ਹਰ ਤਰ੍ਹਾਂ ਦਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਗੁੱਗੂ ਗਿੱਲ ਜੀ ਨੇ ਵੀ ਇੱਕ ਪੋਸਟ ਪਾ ਕੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੈ। ਤੇ ਜੇ ਕਹੀਏ ਪੰਜਾਬ ਦੇ ਸੁਪਰਸਟਾਰ ਦਿਲਜੀਤ ਦੋਸਾਂਝ ਦੀ, ਤੇ ਦਿਲਜੀਤ ਦੋਸਾਂਝ ਨੇ ਤਾਂ 10 ਪਿੰਡ ਗੋਦ ਲੈਣ ਦੀ ਗੱਲ ਕੀਤੀ ਹੈ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਜਿਹੜੇ ਹੜ੍ਹਾਂ ਦੇ ਹੇਠ ਆ ਚੁੱਕੇ ਨੇ, ਹੜ੍ਹ ਦੀ ਮਾਰ ਹੇਠ ਆ ਚੁੱਕੇ ਨੇ, ਉਹ 10 ਪਿੰਡ ਗੋਦ ਲੈਣ ਦੀ ਗੱਲ ਕੀਤੀ ਹੈ। ਜੇ ਮੈਂ ਗੱਲ ਕਰਾਂ ਬਾਲੀਵੁੱਡ ਦੇ ਸੰਜੂ ਬਾਬਾ ਸੰਜੇ ਦੱਤ ਦੀ, ਤੇ ਸੰਜੇ ਦੱਤ ਦੇ ਖੂਨ ਦੇ ਵਿੱਚ ਹੀ ਪੰਜਾਬ ਪ੍ਰਤੀ ਪਿਆਰ ਹੈ। ਜੇ ਅਸੀਂ ਗੱਲ ਕਰੀਏ ਉਹਨਾਂ ਦੇ ਪਿਤਾ ਦੀ, ਤਾਂ ਮਰਹੂਮ ਸ਼੍ਰੀ ਸੁਨੀਲ ਦੱਤ ਜੀ ਨੇ 84 ਦੇ ਜਦੋਂ ਦੰਗੇ ਹੋਏ ਸਨ ਤੇ ਅਮਨ ਸ਼ਾਂਤੀ ਵਾਸਤੇ ਬੰਬੇ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪੈਦਲ ਯਾਤਰਾ ਕਰਕੇ ਸ਼ਾਂਤੀ ਦਾ ਸੰਦੇਸ਼ ਦਿੱਤਾ ਸੀ। ਤੇ ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਸੰਜੇ ਦੱਤ ਨੇ ਵੀ ਸੇਵਾ ਕਰਨ ਦਾ, ਹੜ੍ਹ ਪੀੜਤਾਂ ਨੂੰ ਯੋਗਦਾਨ ਦੇਣ ਦੀ ਗੱਲ ਕੀਤੀ ਹੈ। ਜੇ ਆਪਾਂ ਕਰੀਏ ਗੱਲ ਰਾਜ ਕੁੰਦਰਾ ਦੀ, ਤੇ ਰਾਜ ਕੁੰਦਰਾ ਜੀ ਦੀ ਵੀ ਇੱਕ ਪੰਜਾਬੀ ਫਿਲਮ ਆ ਰਹੀ ਹੈ ਮਿਹਰ, ਤੇ ਉਹਨੇ ਵੀ ਕਿਹਾ ਸੀਗਾ ਕਿ ਮੈਂ ਆਪਣੀ ਪਹਿਲੇ ਸ਼ੋਅ ਦੀ ਸਾਰੀ ਕਮਾਈ ਜਿਹੜੀ ਹੜ੍ਹ ਪੀੜਤਾਂ ਨੂੰ ਦੇਵਾਂਗਾ, ਤੇ ਉਹ ਗਰਾਊਂਡ ਜ਼ੀਰੋ ਵਿੱਚ ਘੁੰਮ ਵੀ ਰਹੇ ਨੇ। ਤੇ ਉਹਨਾਂ ਦੇ ਨਾਲ ਨਾਲ ਜਿਹੜੀ ਫਿਲਮ ਦੀ ਹੀਰੋਇਨ ਹੈ ਗੀਤਾ ਬਸਰਾ, ਉਹ ਵੀ ਯੋਗਦਾਨ ਪਾ ਰਹੀ ਹੈ। ਤੇ ਬੰਬੇ ਤੋਂ ਹੀ shilpashetty ਨੇ ਵੀ ਪੰਜਾਬ ਨੂੰ ਪਿਆਰ ਦੇਣ ਦੀ, ਪੰਜਾਬ ਦੇ ਹੱਕ ਦੀ ਗੱਲ ਕਹੀ ਹੈ। ਜੇ ਆਪਾਂ ਗੱਲ ਕਰੀਏ ਪੰਜਾਬੀਆਂ ਦੇ ਨੌਜਵਾਨਾਂ ਦੇ ਦਿਲ ਦੀ ਧੜਕਣ ਕਰਨ ਔਜਲਾ ਦੀ, ਤਾਂ ਕਰਨ ਔਜਲਾ ਨੇ ਵੀ ਅਨਾਉਂਸ ਕੀਤਾ ਆ ਕਿ ਮੈਂ ਵੱਧ ਤੋਂ ਵੱਧ ਯੋਗਦਾਨ ਪਾਵਾਂਗਾ, ਤੇ ਉਹਨੇ ਆਪਣੇ ਖਰਚੇ ਦੇ ਉੱਪਰ ਇੱਕ ਸਮੁੰਦਰੀ ਕਿਸ਼ਤੀ, ਬੋਟ ਜਿਹੜੀ ਹੈ ਹੜ੍ਹ ਪੀੜਤਾਂ ਵਾਸਤੇ ਭੇਜੀ ਹੈ। ਉਹ ਹਰ ਤਰ੍ਹਾਂ ਦੀ ਸੇਵਾ ਕਰਨ ਵਿੱਚ ਉਹ ਯੋਗਦਾਨ ਪਾਉਣ ਦੀ ਗੱਲ ਕਰ ਰਹੇ ਨੇ। ਜੇ ਆਪਾਂ ਗੱਲ ਕਰੀਏ ਸੂਫੀ ਗਾਇਕ ਤੇ ਪੰਜਾਬੀ ਫਿਲਮ ਹੀਰੋ satindersartaaj ਦੀ, ਤੇ ਉਹਨਾਂ ਨੇ ਵੀ ਆਪਣਾ ਯੋਗਦਾਨ ਪਾਉਣ ਦੀ ਗੱਲ ਕੀਤੀ ਹੈ। ਤੇ ਨਾਲ ਨਾਲ ਜਿਹੜੇ ਸਾਡੇ ਪੰਜਾਬ ਦੇ ਪਿਆਰੇ ਗਾਇਕ ranjitbawa ਦੀ ਗੱਲ ਕਰੀਏ, ਤੇ ranjitbawa ਨੇ ਵੀ ਆਪਣੇ ਸ਼ੋਅ ਦੀ ਕਮਾਈ ਦੇਣ ਦੀ ਗੱਲ ਕਹੀ ਹੈ। tarsemjassar ਨੇ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ ਤੇ ਪੰਜਾਬ ਦੇ ਨਾਲ ਖੜ੍ਹੇ ਰਹਿਣ ਦਾ ਵਾਅਦਾ ਕੀਤਾ ਆ। ਜੇ ਆਪਾਂ ਕਰੀਏ ਗੱਲ ਪੰਜਾਬ ਦੇ ਸੁਪਰ ਹੀਰੋ, ਕਿਉਂਕਿ ਕਰੋਨਾ ਦੇ ਵਿੱਚ ਵੀ ਇਹ ਬੰਦਾ ਵੱਧ ਚੜ੍ਹ ਕੇ ਅੱਗੇ ਆਇਆ ਸੀਗਾ, SonuSood। SonuSood ਨੇ ਵੀ ਜਿਹੜਾ ਹਰ ਤਰ੍ਹਾਂ ਦਾ ਯੋਗਦਾਨ ਦੇਣ ਦੀ ਗੱਲ ਕੀਤੀ ਹੈ। ਉਹਨੇ ਵੀ ਇਹ ਕਿਹਾ ਵਾ ਕਿ ਮੋਗੇ ਦੇ ਵਿੱਚ ਮੇਰੀ ਜਿਹੜੀ ਫਾਊਂਡੇਸ਼ਨ ਹੈਗੀ ਹੈ, ਉਹਦੇ ਨਾਲ ਤੁਸੀਂ ਵਾਰਤਾਲਾਪ ਕਰੋ, ਤੁਹਾਨੂੰ ਕਿਸੇ ਵੀ ਤਰੀਕੇ ਦੀ ਲੋੜ ਹੈ, ਭਾਵੇਂ ਪਸ਼ੂਆਂ ਦਾ ਚਾਰਾ ਹੈ ਜਾਂ ਦਵਾਈਆਂ ਨੇ, ਤੁਸੀਂ ਉੱਥੋਂ ਲੈ ਸਕਦੇ ਹੋ। ਔਰ ਇਸੇ ਤਰ੍ਹਾਂ ਕਈ ਜਿਹੜੇ ਫਿਲਮ ਸਟਾਰ ਨੇ ਉਹ ਆਪਣਾ ਯੋਗਦਾਨ ਪਾਉਣ ਦੀ ਗੱਲ ਕਰ ਰਹੇ ਨੇ। jimmyshergill ਵੱਲੋਂ ਵੀ ਯੋਗਦਾਨ ਪਾਉਣ ਦੀ ਗੱਲ ਕੀਤੀ ਗਈ ਹੈ ਤੇ ਸੋਹਣੀ ਦਸਤਾਰ ਦਾ ਜਿਹੜਾ ਮਾਲਕ ਸਾਡਾ ਗਾਇਕ inderjeetnikku, inderjeetnikku ਨੇ ਵੀ ਯੋਗਦਾਨ ਪਾਉਣ ਦੀ ਗੱਲ ਕੀਤੀ ਹੈ। ਤੇ ਪੰਜਾਬੀ ਸਿੰਗਰ ਰੇਸ਼ਮ ਅਨਮੋਲ ਪਿਛਲੇ 10-12 ਦਿਨ ਤੋਂ ਹੜ੍ਹ ਪੀੜਤਾਂ ਦੇ ਵਿਚਕਾਰ ਘੁੰਮ ਰਹੇ ਨੇ। ਹਰ ਬੰਦੇ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜੇ ਹੜ੍ਹ ਪੀੜਤਾਂ ਦੀ ਸੇਵਾ ਕਰਨ ਦੀ ਗੱਲ ਕੀਤੀ ਹੈ। ਛੋਟਾ ਹੋਵੇ ਜਾਂ ਵੱਡਾ ਹੋਵੇ, ਕੋਈ ਵੀ ਕਲਾਕਾਰ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਵੈ, ਉਹ ਨਾਲ ਖੜਿਆ ਹੋਇਆ ਹੈ। ਬਾਲੀਵੁੱਡ ਦੇ ਮਸ਼ਹੂਰ ਸਿੰਗਰ MikaSingh ਨੇ ਵੀ ਪੰਜਾਬ ਨਾਲ ਖੜ੍ਹੇ ਰਹਿਣ ਦੀ ਗੱਲ ਕੀਤੀ ਹੈ। ਤੇ ਅਜਿਹੇ ਹੋਰ ਵੀ ਕਈ ਕਲਾਕਾਰ ਹਨ ਜਿਹੜੇ ਪੰਜਾਬ ਦੇ ਹਿੱਤ ਦੀ ਗੱਲ ਕਰ ਰਹੇ ਨੇ ਤੇ ਹੜ੍ਹ ਪੀੜਤਾਂ ਦੀ ਸੇਵਾ ਲਈ ਯੋਗਦਾਨ ਪਾਉਣ ਦੀ ਗੱਲ ਕਰ ਰਹੇ ਨੇ। ਪੰਜਾਬ ਦੇ ਹੋਰ ਵੀ ਕਈ ਵੱਡੇ ਛੋਟੇ ਗਾਇਕ ਆਪਣਾ ਯੋਗਦਾਨ ਪਾਉਣ ਦੀ ਗੱਲ ਕਰ ਰਹੇ ਨੇ। ਹਰ ਤਰ੍ਹਾਂ ਦਾ ਯੋਗਦਾਨ ਦੇਣ ਲਈ ਕੋਈ ਦਵਾਈਆਂ ਵਿੱਚ ਹਿੱਸਾ ਪਾ ਰਿਹਾ ਹੈ, ਕੋਈ ਪਿੰਡ ਗੋਦ ਲੈ ਰਿਹਾ ਹੈ, ਕੋਈ ਆਪਣਾ ਪਹਿਲਾ ਸ਼ੋਅ ਦੇ ਰਿਹਾ ਹੈ। ਹਰ ਬੰਦਾ ਆਪਣੇ ਵੱਲੋਂ ਕੋਈ ਨਾ ਕੋਈ ਯੋਗਦਾਨ ਪਾਉਣ ਦੀ ਇੱਛਾ ਰੱਖਦਾ ਆ। ਹੁਣ ਗੱਲ ਇਹ ਹੈ ਕਿ ਕਦੋਂ ਇਹ ਹੜ੍ਹ ਖਤਮ ਹੋਣਗੇ, ਕਦੋਂ ਇਹ ਬਰਸਾਤਾਂ ਖਤਮ ਹੋਣਗੀਆਂ, ਪਾਣੀ ਨੀਵਾਂ ਆਏਗਾ ਤੇ ਜਿਹੜੇ ਲੋਕਾਂ ਦੇ ਘਰ ਟੁੱਟ ਗਏ ਨੇ ਜਾਂ ਲੋਕਾਂ ਨੂੰ ਪਹਿਲੀਆਂ ਜ਼ਰੂਰਤਾਂ ਦੀ ਲੋੜ ਹੈ, ਉਹ ਪਹੁੰਚਾਈਆਂ ਜਾਣ। ਵੈਸੇ ਤਾਂ ਪੰਜਾਬ ਦੇ ਹਿੱਤ ਦੀ ਗੱਲ ਕਈ ਹੋਰ ਨਾਮੀ ਕਲਾਕਾਰ ਵੀ ਕਰ ਰਹੇ ਨੇ, ਪਰ ਮੈਂ ਇੱਥੇ ਗੱਲ ਕਰ ਰਿਹਾ ਵਾਂ ਪੰਜਾਬ ਦੇ ਉਹਨਾਂ ਡੇਰਿਆਂ ਦੀ, ਜਿਹੜੇ ਹੱਥ ਜੋੜ-ਜੋੜ ਕੇ ਸੰਗਤਾਂ ਕੋਲੋਂ ਮਾਇਆ ਤਾਂ ਲੈ ਜਾਂਦੇ ਨੇ, ਪਰ ਕਿਸੇ ਤਰੀਕੇ ਦੇ ਕਿਸੇ ਵੀ ਡੇਰੇ ਨੇ ਆਪਣਾ ਯੋਗਦਾਨ ਪਾਉਣ ਦੀ ਗੱਲ ਨਹੀਂ ਕੀਤੀ। ਸੰਤ ਬਲਬੀਰ ਸਿੰਘ ਸੀਚੇਵਾਲ ਬੇਸ਼ੱਕ ਹੜ੍ਹ ਪੀੜਤਾਂ ਦੇ ਆਲੇ ਦੁਆਲੇ ਘੁੰਮ ਰਹੇ ਨੇ ਔਰ ਸ਼ੁਰੂ ਤੋਂ ਹੀ ਉਹ ਜਿਹੜੇ ਹੈ ਵਾਤਾਵਰਨ ਪ੍ਰੇਮੀ ਨੇ, ਪਰ ਉਸ ਤੋਂ ਇਲਾਵਾ ਮੈਂ ਜੇ ਕਹਾਂ ਤੇ ਕਿਸੇ ਹੋਰ ਡੇਰੇ ਨੇ ਜਾਂ ਕਿਸੇ ਹੋਰ ਛੋਟੇ ਬਾਬੇ ਜਾਂ ਵੱਡੇ ਬਾਬੇ ਨੇ ਕਿਸੇ ਤਰੀਕੇ ਦੀ ਵੀ ਯੋਗਦਾਨ ਪਾਉਣ ਦੀ ਗੱਲ ਨਹੀਂ ਕੀਤੀ। ਇਹ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ ਜਾਂ ਪੰਜਾਬ ਦੇ ਵਿੱਚ ਲੋਕਾਂ ਨੂੰ ਜੋੜਨ ਦੀ ਗੱਲ ਕਰਦੇ ਨੇ, ਇਹ ਇਸ ਮੌਕੇ ਦੇ ਉੱਪਰ ਨਾਲ ਖੜ੍ਹੇ ਨਜ਼ਰ ਨਹੀਂ ਆ ਰਹੇ। ਅਸੀਂ ਅਰਦਾਸ ਕਰਦੇ ਹਾਂ ਉਹਨਾਂ ਸਾਰਿਆਂ ਕਲਾਕਾਰਾਂ ਵਾਸਤੇ ਜਿਨ੍ਹਾਂ ਨੇ ਯੋਗਦਾਨ ਪਾਉਣ ਦੀ ਗੱਲ ਕੀਤੀ ਹੈ, ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਜਿਹੜੇ ਪੰਜਾਬ ਦੇ ਵਿੱਚ ਇਹ ਜਿਹੜੇ ਸਭ ਕੁਝ ਸਹਿ ਰਹੇ ਨੇ, ਉਹਨਾਂ ਨੂੰ ਹਿੰਮਤ ਬਖਸ਼ੇ ਅਤੇ ਚੜ੍ਹਦੀ ਕਲਾ ਵਿੱਚ ਰੱਖੇ, ਸਰਬੱਤ ਦੇ ਕਾਰਜ ਰਾਸ ਹੋਣ ਤੇ ਗੁਰੂ ਨਾਨਕ ਪਾਤਸ਼ਾਹ, ਇਹ ਇੰਦਰ ਦੇਵਤਾ, ਰਹਿਮ ਕਰ ਸਾਡੇ ਪੰਜਾਬ ਤੇ। ਪੰਜਾਬ ਨੇ ਹਮੇਸ਼ਾ ਤੇਰਾ ਤੇਰਾ ਕਰਨਾ ਸਿੱਖਿਆ ਹੈ। ਪੰਜਾਬ ਦੇ ਉੱਪਰ ਕਿਰਪਾ ਕਰ। ਪੰਜਾਬ ਦੀ ਧਰਤੀ ਵੈਸੇ ਹੀ ਬਹੁਤ ਪਰੇਸ਼ਾਨੀਆਂ ਝੇਲ ਰਹੀ ਹੈ, ਇਹਨੂੰ ਇਸ ਹੜ੍ਹ ਦੀ ਮਾਰ ਤੋਂ ਦੂਰ ਰੱਖੋ। ਗੁਰੂ ਨਾਨਕ ਪਾਤਸ਼ਾਹ, ਅਰਦਾਸ ਕਰਦੇ ਹਾਂ ਕਿ ਸਰਬੱਤ ਦੇ ਕਾਰਜ ਰਾਸ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।